ਸਾਡਾ ਬਲੌਗ ਦੇਖਣ ਵਾਲੇ ਸਾਰੇ ਭੈਣ ਭਾਈਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਚੱਲੀ ਸੀ ਜੀ ਫਤਿਹਗੜ੍ਹ ਸਾਹਿਬ ਸੁਵਿਧਾ ਕੇਂਦਰ, ਮੈਨੂੰ ਕੰਮ ਸੀ ਸੁਵਿਧਾ ਕੇਂਦਰ। ਤੇ ਜਦੋਂ ਮੈਂ ਜਾ ਰਹੀ ਸੀ ਜੀ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਤਾਂ ਬਹੁਤ ਜ਼ਿਆਦਾ ਭੀੜ ਸੀ ਰਸਤੇ ਵਿੱਚ, ਸੰਗਤਾਂ ਬਹੁਤ ਜ਼ਿਆਦਾ ਜਾ ਰਹੀਆਂ ਸੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਦੇ ਲਈ। ਤੇ ਤੁਹਾਨੂੰ ਪਤਾ ਹੈ ਜੀ ਸ਼ਹੀਦੀ ਦਿਨ ਚੱਲਦੇ ਪਏ ਨੇ ਜੀ। ਫਤਿਹਗੜ੍ਹ ਸਾਹਿਬ ਬਹੁਤ ਜ਼ਿਆਦਾ ਲੰਗਰ ਲੱਗੇ ਨੇ, ਉਹ ਦੇਖੋ ਜੀ ਸਾਈਡ 'ਤੇ ਲੰਗਰ ਵੀ ਲੱਗੇ ਹੋਏ ਨੇ। ਤੇ ਸੜਕ ਦੇ ਉੱਤੇ ਪਾਰਟੀਸ਼ਨ ਵੀ ਹੋ ਗਈ ਹੈ ਜੀ, ਤਾਂ ਕਿ ਦੇਖੋ ਜੀ ਨਾਲ ਨਾਲ ਤਾਂ ਕਿ ਸੰਗਤਾਂ ਜਿਹੜੀਆਂ ਨੇ ਉਹ ਆਪਣੀ ਆਪਣੀ ਸਾਈਡ ਚੱਲਣ, ਹੈ ਨਾ। ਮੈਂ ਜਾ ਗਈ ਸੀ ਸੁਵਿਧਾ ਕੇਂਦਰ। ਮੇਰਾ ਜਿਹੜਾ ਫੋਨ ਨੰਬਰ ਆ ਉਹ ਮੇਰੇ ਆਧਾਰ ਕਾਰਡ ਨਾਲ ਲਿੰਕ ਨਹੀਂ ਸੀ ਹੈਗਾ, ਕਿਉਂਕਿ ਸਾਲ ਕੁ ਪਹਿਲਾਂ ਜਿਹੜਾ ਮੇਰਾ ਪੁਰਾਣਾ ਫੋਨ ਨੰਬਰ ਸੀ ਉਹ ਬੰਦ ਹੋ ਗਿਆ ਸੀ ਅਤੇ ਉਹ ਤੋਂ ਬਾਅਦ ਮੈਂ ਫਿਰ ਜਿਹੜਾ ਨਵਾਂ ਨੰਬਰ ਲਿਆ ਸੀ ਉਹ ਲਿੰਕ ਨਹੀਂ ਸੀ ਕਰਵਾਇਆ ਆਧਾਰ ਕਾਰਡ ਦੇ ਨਾਲ। ਅਤੇ ਮੈਨੂੰ ਕੰਮ ਸੀ ਜੀ, ਮੇਰੇ ਫੋਨ 'ਤੇ ਓ ਟੀ ਪੀ ਨਹੀਂ ਸੀ ਆ ਰਿਹਾ, ਉਹਦੇ ਕਰਕੇ ਫਿਰ ਜਿਨ੍ਹਾਂ ਕੋਲ ਮੈਂ ਗਈ ਸੀ ਵੀਰ ਜੀ ਕੋਲ, ਉਹ ਕਹਿ ਰਹੇ ਸੀ ਵੀ ਆਧਾਰ ਕਾਰਡ ਨਾਲ ਫੋਨ ਨੰਬਰ ਲਿੰਕ ਕਰਵਾ ਲਓ ਪਹਿਲਾਂ, ਹੈ ਨਾ। ਫਿਰ ਮੈਂ ਲਿੰਕ ਕਰਵਾਉਣ ਗਈ ਸੀ ਜੀ। ਅਤੇ ਆਪਾਂ ਬਸ ਫਤਿਹਗੜ੍ਹ ਸਾਹਿਬ ਪਹੁੰਚਣ ਵਾਲੇ ਹਾਂ ਜੀ। ਦੇਖੋ ਬਹੁਤ ਜ਼ਿਆਦਾ ਭੀੜ ਹੈ ਜੀ ਰਸਤੇ 'ਚ ਨਾ, ਸੰਗਤਾਂ ਬਹੁਤ ਜ਼ਿਆਦਾ ਜਾ ਰਹੀਆਂ ਸੀ। ਅਤੇ ਅੱਜ ਥੋੜ੍ਹਾ ਮੌਸਮ ਵੀ ਜਿਹੜਾ ਹੈਗਾ ਉਹ ਮੀਂਹ ਵਾਲਾ ਸੀ, ਸਵੇਰ ਦਾ ਬਣਿਆ ਹੋਇਆ, ਧੁੱਪ ਨਹੀਂ ਸੀ ਨਿਕਲੀ, ਕਾਫੀ ਬੱਦਲ ਹੋਏ ਸੀ। ਸਵੇਰੇ ਸਵੇਰੇ ਜਦੋਂ ਮੈਂ ਘਰ ਤੋਂ ਕੰਮ 'ਤੇ ਆਈ ਹਾਂ ਉਦੋਂ ਤਾਂ ਮੀਂਹ ਪੈ ਰਿਹਾ ਸੀ ਥੋੜ੍ਹਾ ਥੋੜ੍ਹਾ, ਹੈ ਨਾ। ਅਤੇ ਉਹ ਤੋਂ ਬਾਅਦ ਫਿਰ ਮੈਂ ਆਫਿਸ ਗਈ, ਆਫਿਸ ਜਾ ਕੇ ਫਿਰ ਮੈਂ ਸਾਰਾ ਉੱਥੇ ਕੰਮ ਨਿਪਟਾ ਕੇ ਫਿਰ ਮੈਂ ਲੋਕ ਲਾ ਕੇ ਸੁਵਿਧਾ ਕੇਂਦਰ ਆਈ ਸੀ। ਮੈਂ ਕਿਹਾ ਚਲੋ ਪਹਿਲਾਂ ਮੈਂ ਆਪਣਾ ਸੁਵਿਧਾ ਕੇਂਦਰ ਵਾਲਾ ਸਵੇਰੇ ਸਵੇਰੇ ਕੰਮ ਨਿਬੇੜ ਲਵਾਂ, ਹੈ ਨਾ। ਅਤੇ ਆਪਾਂ ਜਾ ਰਹੇ ਸੀ ਸੁਵਿਧਾ ਕੇਂਦਰ ਵਾਲੇ ਪਾਸੇ ਨੂੰ। ਆਪਾਂ ਪਹੁੰਚ ਗਏ ਹਾਂ ਜੀ ਫਤਿਹਗੜ੍ਹ ਸਾਹਿਬ ਕਚਹਿਰੀਆਂ ਦੇ ਮੂਹਰੇ। ਅਤੇ ਬਸ ਆਪਣੇ ਥੋੜ੍ਹੇ ਟਾਈਮ ਤੱਕ ਆਪਾਂ ਨੇ ਪਹੁੰਚ ਜਾਣਾ ਸੁਵਿਧਾ ਕੇਂਦਰ 'ਤੇ। ਆਪਣਾ ਆਪਣਾ ਕੰਮ ਜਿਹੜਾ ਹੈਗਾ ਸੁਵਿਧਾ ਕੇਂਦਰ ਵਾਲਾ ਉਹ ਨਿਪਟਾ ਕੇ ਵਾਪਸ ਆਵਾਂਗੇ। ਫਿਰ ਤੁਹਾਨੂੰ ਵਾਪਸ ਦਿਖਾਵਾਂਗੇ ਜੀ। ਬਹੁਤ ਜ਼ਿਆਦਾ ਦੁਕਾਨਾਂ ਵੀ ਲੱਗ ਗਈਆਂ ਨੇ ਨਾਲ ਨਾਲ। ਲਓ ਜੀ, ਸੁਵਿਧਾ ਕੇਂਦਰ ਵਾਲਾ ਕੰਮ ਆਪਣਾ ਹੋ ਗਿਆ ਸੀ ਜੀ ਖਤਮ, ਆਪਾਂ ਵਾਪਸੀ ਜਾ ਰਹੇ ਸੀ। ਨਾਲ ਨਾਲ ਕਾਫੀ ਦੁਕਾਨਾਂ ਲੱਗੀਆਂ ਨੇ ਇੱਥੇ ਜੀ ਕੱਪੜਿਆਂ ਦੀਆਂ, ਕਰੋਕਰੀ ਦਾ ਸਮਾਨ ਤੇ ਹੋਰ ਸਮਾਨ ਜਿਵੇਂ ਸਿਰਹਾਣੇ, ਗੱਦੀਆਂ ਤੇ ਪਾਇਦਾਨ ਵਗੈਰਾ ਇੱਥੇ ਲੋਕ ਦੁਕਾਨਾਂ ਲੱਗਦੀਆਂ ਨੇ। ਤੇ ਆਪਾਂ ਕਿਸੇ ਦਿਨ ਫਿਰ ਜਦੋਂ ਸਭਾ ਦੇਖਣ ਆਵਾਂਗੇ ਇੱਥੇ ਵੀ ਸਾਰਾ ਤੁਹਾਨੂੰ ਦਿਖਾਵਾਂਗੇ ਕਿਵੇਂ ਦੁਕਾਨਾਂ ਲੱਗੀਆਂ ਹੋਈਆਂ ਨੇ। ਜਦੋਂ ਮੈਂ ਵਾਪਸੀ ਜਾ ਰਹੀ ਸੀ ਮੀਂਹ ਵੀ ਪੈਣ ਲੱਗ ਗਿਆ ਸੀ ਜੀ, ਕਾਫੀ ਜ਼ਿਆਦਾ ਮੀਂਹ ਸੀਗਾ, ਜਾਣੀ ਇੰਨਾ ਵੀ ਜਾਣੀ ਹੈਗਾ ਸੀ ਮੀਂਹ, ਹੈ ਨਾ। ਤੇ ਜਦੋਂ ਮੈਂ ਉਦੋਂ ਮੀਂਹ ਨਹੀਂ ਸੀ ਹੈਗਾ, ਵਾਪਸੀ ਮੀਂਹ ਪੈਣ ਲੱਗ ਗਿਆ ਸੀ, ਕਿਉਂਕਿ ਮੌਸਮ ਤਾਂ ਸਵੇਰ ਦਾ ਹੀ ਮੀਂਹ ਵਾਲਾ ਬਣਿਆ ਹੋਇਆ ਸੀ। ਅੱਜ ਭੀੜ ਕਾਫੀ ਜ਼ਿਆਦਾ ਸੀ ਸੜਕ 'ਤੇ।
ਮੇਰੇ ਕੋਲ ਪਹਿਲਾਂ ਆਫਿਸ 'ਚ ਛਤਰੀ ਰੱਖੀ ਹੋਈ ਸੀ। ਪਿੱਛੇ ਗਰਮੀਆਂ 'ਚ ਜਦੋਂ ਮੀਂਹ ਪਏ ਸੀ, ਮੈਂ ਛਤਰੀ ਘਰੇ ਲੈ ਗਈ ਸੀ ਅਤੇ ਵਾਪਸ ਫਿਰ ਮੈਂ ਉਹ ਲਿਆਉਣਾ ਭੁੱਲ ਗਈ ਹੈ ਨਾ। ਹੁਣ ਦੁਬਾਰੇ ਛਤਰੀ ਲਿਆ ਕੇ ਰੱਖੂੰਗੀ ਆਫਿਸ ਵਿੱਚ, ਕਿਉਂਕਿ ਕਈ ਵਾਰੀ ਲੋੜ ਪੈ ਜਾਂਦੀ ਹੈ। ਫਿਲਹਾਲ ਤਾਂ ਆਟੋ ਜਿਹੜੇ ਨੇ ਉਹ ਫਤਿਹਗੜ੍ਹ ਤੱਕ ਆ ਰਹੇ ਨੇ। ਥੋੜ੍ਹੇ ਦਿਨ ਤੱਕ ਇਹ ਸਿਰਫ ਚਾਰ ਨੰਬਰ ਚੁੰਗੀ 'ਤੇ ਰੁਕੇ ਕਰਨਗੇ ਅਤੇ ਚਾਰ ਨੰਬਰ ਚੁੰਗੀ ਤੋਂ ਫਿਰ ਪੈਦਲ ਆਉਣਾ ਪਏ ਕਰੂਗਾ ਅੱਗੇ। ਹੁਣ ਸਕੂਲਾਂ ਨੂੰ ਛੁੱਟੀਆਂ ਹੋ ਗਈਆਂ ਨੇ ਅਤੇ ਹੁਣ ਸਕੂਲਾਂ ਵਾਲਿਆਂ ਨੇ ਕਈਆਂ ਨੇ ਬੱਸਾਂ ਲਾਈਆਂ ਨੇ ਫਰੀ ਸੇਵਾ ਦੇ ਵਿੱਚ। ਉਹ ਸੰਗਤਾਂ ਨੂੰ ਜੀ ਟੀ ਰੋਡ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਮੋੜਾਂ ਤੱਕ ਛੱਡਦੀਆਂ ਨੇ ਅਤੇ ਫਤਿਹਗੜ੍ਹ ਸਾਹਿਬ ਮੋੜਾਂ ਤੋਂ ਫਿਰ ਅੱਗੇ ਤੁਰ ਕੇ ਆਉਣਾ ਪੈਂਦਾ ਏ। ਥੋੜ੍ਹੇ ਦਿਨ ਤੱਕ ਤਾਂ ਫਿਰ ਬੱਸਾਂ ਵੀ ਚਾਰ ਨੰਬਰ ਚੁੰਗੀ 'ਤੇ ਰੁਕਣਗੀਆਂ। ਆਪਾਂ ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ ਮੋੜਾਂ 'ਤੇ ਅਤੇ ਉਰੇ ਮੋੜਾਂ 'ਤੇ ਕਾਫੀ ਜ਼ਿਆਦਾ ਲੰਗਰ ਲੱਗੇ ਹੋਏ ਨੇ। ਮੀਂਹ ਹਜੇ ਰੁਕਿਆ ਨਹੀਂ ਸੀ, ਮੀਂਹ ਹਜੇ ਵੀ ਪੈ ਰਿਹਾ ਸੀ। ਇੱਥੇ ਸਾਹਮਣੇ ਮੋੜਾਂ 'ਤੇ ਨਾ ਬੰਦਾ ਸਿੰਘ ਬਹਾਦਰ ਜੀ ਦੀ ਮੂਰਤੀ ਲੱਗੀ ਹੋਈ ਆ, ਬਣਾ ਕੇ ਲਾਈ ਹੋਈ ਉਰੇ। ਦੇਖੋ ਸਾਹਮਣੇ ਨਾ ਕਾਫੀ ਵੱਡੀ ਮੂਰਤੀ ਲੱਗੀ ਹੋਈ ਆ। ਆਪਾਂ ਲੱਗੇ ਸੀ ਸੜਕ ਕ੍ਰੋਸ ਕਰਨ, ਉਹ ਵੀ ਕਾਫੀ ਜ਼ਿਆਦਾ ਭੀੜ ਸੀ ਅਤੇ ਪੁਲਿਸ ਉਰੇ ਖੜੀ ਹੋਈ ਸੀ ਮੋੜਾਂ 'ਤੇ। ਆਹ ਸਾਹਮਣੇ ਇੱਥੇ ਮੋੜਾਂ 'ਤੇ ਸਕੂਲ ਵਾਲੀ ਵੈਨਾਂ ਰੁਕਦੀਆਂ ਨੇ ਇੱਥੇ। ਆਹ ਦੇਖੋ, ਇਹ ਇੱਥੋਂ ਇਹਨਾਂ ਨੇ ਸੰਗਤਾਂ ਨੂੰ ਉਤਾਰ ਕੇ ਪਿੱਛੇ ਮੁੜ ਜਾਣਾ ਬੱਸਾਂ ਨੇ। ਇਹ ਹੈਗਾ ਜੀ ਸਾਈਡ 'ਤੇ ਫਤਿਹਗੜ੍ਹ ਸਾਹਿਬ ਮੋੜਾਂ ਦਾ ਬੱਸ ਸਟੈਂਡ। ਅਤੇ ਬਸ ਹੁਣ ਆਪਾਂ ਥੋੜ੍ਹੇ ਟਾਈਮ ਤੱਕ ਪਹੁੰਚ ਜਾਣਾ ਜੀ ਆਫਿਸ।
ਸਾਡਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗਿਆ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਤੱਕ ਦਾ ਬਲੌਗ ਇੱਥੇ ਤੱਕ ਹੀ, ਮਿਲਦੇ ਹਾਂ ਜੀ ਇੱਕ ਨਵੇਂ ਬਲੌਗ ਦੇ ਵਿੱਚ। ਧੰਨਵਾਦ।